ਸਾਹਮਣੇ ਸਾਨੂੰ ਗੁਰਦੁਆਰਾ ਗੁਰੂ ਕੇ ਮਹਿਲ (ਭੋਰਾ ਸਾਹਿਬ) ਦਿਖਾਈ ਦੇ ਰਿਹਾ। ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ, ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ। ਤੁਸੀਂ ਇਸ ਵੀਡੀਓ ਦੇ ਵਿੱਚ ਐਂਡ ਤੱਕ ਸਾਡੇ ਨਾਲ ਬਣੇ ਰਹੋ ਤੇ ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ ਨੇ, ਉਹ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਤਾਂ ਕਿ ਸਿੱਖ ਇਤਿਹਾਸ ਬਾਰੇ ਦੁਨੀਆ 'ਚ ਦੂਰ ਦੁਰਾਡੇ ਦੇਸ਼ ਵਿਦੇਸ਼ ਵਸਦੀਆਂ ਜਿਹੜੀਆਂ ਸੰਗਤਾਂ ਨੇ, ਉਹਨਾਂ ਨੂੰ ਵੀ ਦਰਸ਼ਨ ਹੋ ਸਕਣ। ਦੇਖੋ ਜੀ, ਸਾਹਮਣੇ ਬਿਲਡਿੰਗ ਸਾਨੂੰ ਦਿਖਾਈ ਦੇ ਰਹੀ ਹੈ, ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ (ਭੋਰਾ ਸਾਹਿਬ)। ਇਸ ਦਾ ਕੀ ਇਤਿਹਾਸ ਹੈ, ਇਹਦੇ ਬਾਰੇ ਤੁਹਾਨੂੰ ਅਸੀਂ ਦੱਸਦੇ ਹਾਂ। ਲਓ ਜੀ, ਇਹ ਬੋਰਡ ਦੇ ਉੱਪਰ ਦੋ ਭਾਸ਼ਾਵਾਂ ਦੇ ਵਿੱਚ ਜਿਵੇਂ ਹਰੇਕ ਕਿਤੇ ਲਿਖਿਆ ਹੋਇਆ, ਉਸੇ ਤਰ੍ਹਾਂ ਇੱਥੇ ਵੀ ਗੁਰੂ ਕੇ ਮਹਿਲ (ਭੋਰਾ ਸਾਹਿਬ), ਉਹਦਾ ਇਤਿਹਾਸ ਸਾਨੂੰ ਸਾਹਮਣੇ ਲਿਖਿਆ ਦਿਖਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਗੁਰਦੁਆਰਾ ਗੁਰੂ ਕਾ ਮਹਿਲ (ਭੋਰਾ ਸਾਹਿਬ) ਵਿਖੇ ਖੜ੍ਹੇ ਹਾਂ, ਮੈਂ ਤੁਹਾਨੂੰ ਉਸ ਦਾ ਇਤਿਹਾਸ ਦੱਸਣ ਲੱਗੀ ਹਾਂ ਜੀ। ਇਤਿਹਾਸ ਇਹ ਹੈ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਰਾਣੀ ਚੰਪਾ ਪਾਸੋਂ ਜ਼ਮੀਨ ਮੁੱਲ ਖਰੀਦ ਕੇ 21 ਹਾੜ ਸੰਬਤ 1722 ਬਿਕਰਮੀ ਨੂੰ ਚੱਕ ਨਾਨਕੀ ਨਗਰ ਦੀ ਮੋੜੀ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦੇ ਪੋਤਰੇ ਭਾਈ ਗੁਰਦਿੱਤਾ ਜੀ ਦੇ ਪਾਸੋਂ ਗੜਵਾਈ। ਗੁਰੂ ਜੀ ਨੇ ਚੱਕ ਨਾਨਕੀ ਦੀ ਪਹਿਲੀ ਇਮਾਰਤ ਗੁਰੂ ਕੇ ਮਹਿਲ ਦੀ ਉਸਾਰੀ ਕਰਵਾਈ ਤੇ ਇਸ ਪਾਵਨ ਸਥਾਨ ਤੇ ਗੁਰੂ ਜੀ ਪਰਿਵਾਰ ਸਮੇਤ ਰਹਿਣ ਲੱਗ ਪਏ। ਹੁਣ ਇਸ ਸਥਾਨ ਤੇ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ। ਇਸੇ ਹੀ ਪਵਿੱਤਰ ਸਥਾਨ ਤੇ ਅੰਦਰ ਭੋਰਾ ਸਾਹਿਬ ਵੀ ਸਥਿਤ ਹੈ ਜੀ, ਜਿੱਥੇ ਬੈਠ ਕੇ ਗੁਰੂ ਤੇਗ ਬਹਾਦਰ ਜੀ ਪਰਮਾਤਮਾ ਦਾ ਸਿਮਰਨ ਕਰਿਆ ਕਰਦੇ ਸਨ। ਇਸ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਅੰਦਰ ਸਥਿਤ ਹੋਰ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਥੜਾ ਸਾਹਿਬ। ਇਸੇ ਸਥਾਨ ਤੇ ਪੰਡਤ ਕਿਰਪਾ ਦੱਤ ਰਾਮ ਦੱਤ ਦੀ ਅਗਵਾਈ ਵਿੱਚ ਕਸ਼ਮੀਰੀ ਪੰਡਤਾਂ ਦਾ ਜੱਥਾ ਫਰਿਆਦੀ ਬਣ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਰਨ 'ਚ ਆਇਆ ਅਤੇ ਹਿੰਦੂ ਧਰਮ ਦੀ ਤਿਲਕ ਜੰਜੂ ਦੀ ਰੱਖਿਆ ਲਈ ਬੇਨਤੀ ਕੀਤੀ। ਗੁਰੂ ਜੀ ਨੇ ਹਿੰਦੂ ਧਰਮ ਦੇ ਤਿਲਕ ਜੰਜੂ ਦੀ ਰੱਖਿਆ ਲਈ 13 ਮੱਘਰ ਸੁਦੀ ਪੰਚਮੀ 1732 ਬਿਕਰਮੀ ਨੂੰ ਦਿੱਲੀ ਦੇ ਚਾਂਦਨੀ ਚੌਂਕ 'ਚ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਬਿਰਾਜਮਾਨ ਹੋ ਕੇ ਆਈਆਂ ਹੋਈਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਉਪਦੇਸ਼ ਬਖਸ਼ਿਸ਼ ਕਰਿਆ ਕਰਦੇ ਸਨ। ਇਸੇ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਹੋਈ। ਗੁਰਦੁਆਰਾ ਜਨਮ ਅਸਥਾਨ ਸਾਹਿਬਜ਼ਾਦੇ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਤਿੰਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਹੋਇਆ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਪਾਉਂਟਾ ਸਾਹਿਬ ਵਿਖੇ ਹੋਇਆ ਜੀ।
ਧੰਨਵਾਦ।
ਇਹ ਜੋ ਸਥਾਨ ਤੁਸੀਂ ਦੇਖ ਰਹੇ ਹੋ ਜੀ, ਇਹ ਗੁਰਦੁਆਰਾ ਥੜਾ ਸਾਹਿਬ ਹੈ। ਥੜਾ ਸਾਹਿਬ ਉਹ ਥੜਾ ਸਾਹਿਬ ਹੈ ਜਿੱਥੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਕੋਲ ਫਰਿਆਦ ਲੈ ਕੇ ਆਏ ਸੀਗੇ ਵੀ ਸਾਡੇ ਧਰਮ ਨੂੰ ਤਿਲਕ ਜੰਜੂ ਨੂੰ ਖਤਰਾ ਹੈ, ਵੀ ਤੁਸੀਂ ਸਾਡਾ ਬਚਾਓ ਕਰੋ ਤਿਲਕ ਜੰਜੂ ਦਾ। ਇਹ ਉਹ ਜਗ੍ਹਾ ਜੀ ਥੜਾ ਸਾਹਿਬ। ਲਓ ਜੀ, ਥੜਾ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਆ, ਉੱਥੇ ਮਹਾਰਾਜ ਪ੍ਰਕਾਸ਼ ਨੇ, ਤੁਸੀਂ ਦੇਖ ਰਹੇ ਹੋ। ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਲਈ ਤੇ ਦਰਸ਼ਨ ਕਰਦੀਆਂ ਨੇ। ਹੁਣ ਆਪਾਂ ਗੁਰਦੁਆਰਾ ਦਮਦਮਾ ਸਾਹਿਬ, ਗੁਰਿਆਈ ਅਸਥਾਨ ਪਾਤਸ਼ਾਹੀ ਦਸਵੀਂ, ਉਹ ਦੇਖ ਰਹੇ ਹਾਂ। ਇੱਥੇ ਦਸਵੇਂ ਪਾਤਸ਼ਾਹ ਨੂੰ ਜਿਹੜੀ ਗੁਰਿਆਈ ਮਿਲੀ ਸੀਗੀ, ਗੁਰਤਾ ਗੱਦੀ, ਉਹ ਸਥਾਨ ਆ ਇਹ। ਜਿਵੇਂ ਤੁਹਾਨੂੰ ਪਹਿਲਾਂ ਥੜਾ ਸਾਹਿਬ ਤੇ ਦੱਸਿਆ, ਉਹਦੀ ਬਜਾਏ ਮਤਲਬ ਇਸ ਜਗ੍ਹਾ ਤੇ ਜਿਹੜੀ ਗੁਰਗੱਦੀ ਦਸਵੇਂ ਪਿਤਾ ਨੂੰ ਮਿਲੀ ਸੀਗੀ। ਦੇਖੋ ਤੁਸੀਂ, ਕਰੋ ਦਰਸ਼ਨ ਇਸ ਸਥਾਨ ਦੇ। ਉਸੇ ਤਰ੍ਹਾਂ ਸਾਰਾ ਮਹਾਰਾਜ ਪ੍ਰਕਾਸ਼ ਹੈ ਤੇ ਬਹੁਤ ਵਧੀਆ ਜਿਹੜਾ ਸਥਾਨ ਬਣਿਆ। ਹੁਣ ਆਪਾਂ ਪਰਿਕਰਮਾ ਕਰ ਰਹੇ ਹਾਂ। ਜਿਹੜਾ ਗੁਰਦੁਆਰਾ ਸਾਹਿਬ ਆਪਾਂ ਨੇ ਦਰਸ਼ਨ ਕੀਤੇ ਨੇ, ਗੁਰਦੁਆਰਾ ਦਮਦਮਾ ਸਾਹਿਬ, ਦਸਵੇਂ ਪਿਤਾ ਦੀ ਗੁਰਤਾ ਗੱਦੀ ਵਾਲੀ ਸਥਾਨ। ਹੁਣ ਆਪਾਂ ਜਨਮ ਸਥਾਨ, ਜੋ ਕਿ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸਥਾਨ ਹੈ, ਸੱਚਖੰਡ ਜਨਮ ਸਥਾਨ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ, ਜੋਰਾਵਰ ਸਿੰਘ ਅਤੇ ਫਤਿਹ ਸਿੰਘ। ਇਹ ਉਹ ਜਗ੍ਹਾ ਜਿੱਥੇ ਤਿੰਨ ਸਾਹਿਬਜ਼ਾਦਿਆਂ ਨੇ ਜਨਮ ਲਿਆ ਸੀਗਾ। ਆਪਾਂ ਗੁਰਦੁਆਰਾ ਗੁਰੂ ਕੇ ਮਹਿਲ (ਭੋਰਾ ਸਾਹਿਬ) ਦੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਜਾ ਰਹੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਅੰਦਰੋਂ। ਵਾਹਿਗੁਰੂ।
ਇਹ ਤੁਸੀਂ ਗੁਰਦੁਆਰਾ ਭੋਰਾ ਸਾਹਿਬ ਦਾ ਜਿਹੜਾ ਦਰਬਾਰ ਸਾਹਿਬ ਹੈ, ਉਹਦੇ ਦਰਸ਼ਨ ਕਰ ਰਹੇ ਹੋ ਜੀ। ਬਹੁਤ ਹੀ ਸੁੰਦਰ ਇਮਾਰਤ ਬਣੀ ਹੈ ਅੰਦਰੋਂ, ਜਿੱਥੇ ਮਹਾਰਾਜ ਪ੍ਰਕਾਸ਼ ਨੇ। ਤੇ ਹੁਣ ਆਪਾਂ ਭੋਰਾ ਸਾਹਿਬ ਦੇਖਦੇ ਹਾਂ। ਭੋਰਾ ਸਾਹਿਬ ਨੂੰ ਜਾਣ ਦਾ ਰਸਤਾ ਆਹ ਦੇਖੋ, ਇੱਥੇ ਲਿਖ ਕੇ ਲਾਇਆ। ਪੌੜੀਆਂ ਨੀਚੇ ਉਤਰ ਕੇ ਆਪਾਂ ਨੇ ਜਾਣਾ ਭੋਰਾ ਸਾਹਿਬ ਦੇਖਣ ਲਈ। ਆਹ ਦੇਖੋ ਜੀ, ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਉਹ ਆਪਣੀ ਭਗਤੀ ਕਰਦੇ ਸੀਗੇ। ਇਹ ਉਹ ਸਥਾਨ ਹੈ ਜੀ, ਗੁਰਦੁਆਰਾ ਭੋਰਾ ਸਾਹਿਬ। ਇਹ ਭੋਰਾ ਬਣਿਆ ਨੀਚੇ ਦਰਬਾਰ ਸਾਹਿਬ ਦੇ। ਸੰਗਤਾਂ ਆ ਕੇ ਇੱਥੇ ਨਾਮ ਸਿਮਰਨ ਕਰਦੀਆਂ ਨੇ ਤੇ ਬੈਠ ਕੇ ਪਾਠ ਕਰਦੀਆਂ ਨੇ। ਦੇਖੋ ਜੀ, ਜਿੱਥੇ ਗੁਰੂ ਜੀ ਦੇ ਸ਼ਸਤਰ ਵੀ ਰੱਖੇ ਨੇ। ਹੁਣ ਆਪਾਂ ਬਾਹਰ ਚੱਲਦੇ ਹਾਂ ਜੀ। ਇਹ ਬਾਹਰ ਨੂੰ ਜਾਣ ਦਾ ਰਸਤਾ, ਉਸੇ ਤਰ੍ਹਾਂ ਹੀ ਪੌੜੀਆਂ। ਪਹਿਲਾਂ ਜਿਵੇਂ ਨੀਚੇ ਉਤਰਿਆ ਤਾਂ ਉੱਪਰ ਚੜ੍ਹਨਾ, ਉੱਪਰ ਚੜ੍ਹ ਕੇ ਦਰਬਾਰ ਸਾਹਿਬ ਦੇ ਵਿੱਚ ਐਂਟਰੀ ਹੋ ਕੇ ਫਿਰ ਬਾਹਰ ਜਾਣਾ। ਜਿਵੇਂ ਆਪਾਂ ਗੁਰੂ ਘਰ ਦੇਖਣ ਆਏ ਹਾਂ, ਇਹ ਤਿੰਨੋਂ ਸਥਾਨ ਨੇ ਸਾਈਡ 'ਤੇ ਬਣੇ ਹੋਏ ਤੇ ਸਾਹਮਣੇ ਦਰਬਾਰ ਸਾਹਿਬ ਦਾ ਬਹੁਤ ਹੀ ਅਲੌਕਿਕ ਦ੍ਰਿਸ਼ ਹੈ ਤੇ ਪੁਰਾਣੀਆਂ ਸਰਹੰਦੀ ਇੱਟਾਂ ਨਾਲ ਜਿਹੜੀ ਪੁਰਾਤਨ ਲੁੱਕ ਦੇ ਵਿੱਚ ਇਹਦੀ ਡਿਉਢੀ ਬਣੀ ਹੋਈ ਹੈ ਬਾਹਰ, ਉਹ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਹੁਣ ਤੁਹਾਨੂੰ ਅਸੀਂ ਮਸੰਦਾਂ ਵਾਲਾ ਖੂਹ ਦਿਖਾਉਂਦੇ ਹਾਂ, ਜਿਹੜਾ ਇੱਧਰ ਸਾਈਡ 'ਤੇ ਬਣਿਆ। ਆਓ ਜੀ, ਆਹ ਦੇਖੋ ਜੀ, ਇਹ ਮਸੰਦਾਂ ਵਾਲਾ ਖੂਹ, ਡੂੰਘਾ ਖੂਹ ਬਣਿਆ ਹੋਇਆ। ਆਲੇ ਦੁਆਲੇ ਇਹਨੂੰ ਪ੍ਰੋਟੈਕਸ਼ਨ ਦਿੱਤੀ ਹੈ ਤਾਂ ਕਿ ਸੰਗਤ, ਕੋਈ ਬੱਚਾ ਜਾਂ ਕੋਈ ਸ਼ਰਾਰਤੀ ਖੂਹ ਦੇ ਵਿੱਚ ਨਾ ਡਿੱਗ ਜੇ। ਇਹ ਮਸੰਦਾਂ ਵਾਲਾ ਖੂਹ ਹੈ ਤੇ ਇੱਥੋਂ ਸਾਰਾ ਵਿਊ ਗੁਰਦੁਆਰਾ ਸਾਹਿਬ ਦਾ ਦਿਖਾਈ ਦੇ ਰਿਹਾ। ਗੁਰਦੁਆਰਾ ਗੁਰੂ ਕੇ ਮਹਿਲ (ਭੋਰਾ ਸਾਹਿਬ)।